ਲਓ ਵੀ ਆਹ ਜਿਹੜੇ ਤੁਹਾਨੂੰ ਭਾਂਡੇ ਦਿਖ ਰਹੇ ਆ, ਸਾਰੇ ਮਿੱਟੀ ਦੇ ਬਣੇ ਹੁੰਦੇ ਆ ਤੇ ਸਾਰੇ ਹੈਂਡਮੇਡ ਹੁੰਦੇ ਆ ਇਹ, ਮਤਲਬ ਕਿ ਹੱਥ ਨਾਲ ਤਿਆਰ ਕੀਤੇ ਹੁੰਦੇ ਆ ਇਹ। ਓਕੇ, ਲਓ ਵੀ ਬਾਰਾਂ ਸੌ ਦਾ ਕੋਈ ਵੀ ਲੈ ਲਓ, ਬਾਈ ਉਹਨੀ ਕਹਿੰਦੇ ਜਿਹੜਾ ਮਰਜ਼ੀ। ਮਿੱਠਾ ਨਿੰਬੂ, ਠੀਕ ਆ ਜੀ।
हाँ जी, ये नींबू था, खट्टा नींबू है।
ਓਕੇ ਜੀ।
ये फिर आम है।
ਖਾ ਰਹੇ ਮੱਕੀ ਰੋਟੀ ਦਾ ਸਾਗ, ਆਪਾਂ ਟੇਸਟ ਹੀ ਦੇਖਣਾ ਸੀ ਕਿਵੇਂ ਦਾ ਆ। ਦਿਖਾ ਦੀ ਮਾੜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾ ਦੇ ਮਾੜਾ ਜਿਹਾ। ਹਾਂਜੀ, ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪੰਚਕੂਲੇ। ਪੰਚਕੂਲੇ ਲੱਗਿਆ Saras mela. ਤੁਹਾਨੂੰ ਸਾਰਾ ਮੇਲਾ ਦਿਖਾਉਂਦੇ ਆ ਤੇ ਕਿੰਨੀ ਇਹ ਮੇਲੇ ਦੀ ਟਿਕਟ ਆ, ਕੀ ਐਂਟਰੀ ਆ, ਸਾਰਾ ਤੁਹਾਨੂੰ ਦੱਸਾਂਗੇ ਅੱਜ ਦੇ ਵਲੌਗ 'ਚ। ਤੇ ਚੱਲਦੇ ਆ, ਕਿਵੇਂ ਦਾ ਮੇਲਾ ਹੁੰਦਾ ਤੁਹਾਨੂੰ ਸਾਰਾ ਦਿਖਾਵਾਂਗੇ Saras mela. ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਮੇਲੇ ਦੇ ਅੰਦਰ ਆ ਗਏ ਤੇ ਇਹ ਮੇਲੇ ਦੀ ਜਿਹੜੀ ਐਂਟਰੀ ਆ ਉਹ ਵੀ ਬਿਲਕੁਲ ਫ੍ਰੀ ਆ ਤੇ ਪਾਰਕਿੰਗ ਵੀ ਫ੍ਰੀ ਆ। ਤੇ ਦਿਖਾਉਂਦੇ ਆ ਤੁਹਾਨੂੰ Saras mela ਜਿਹੜਾ ਕਿ ਪੰਚਕੂਲੇ ਲੱਗਿਆ। ਲਓ ਵੀ, ਤੇ ਕੁਝ ਇਸ ਤਰ੍ਹਾਂ ਦੇ ਮੇਲੇ ਦੇ ਰੰਗ ਹੁੰਦੇ ਆ Saras mela. ਲਓ, ਇੱਧਰ ਲੱਗੀ ਆ ਸਟੇਜ ਤੇ ਹਰਿਆਣੇ ਦੇ ਵਿੱਚ ਪੈਂਦਾ ਜੀ ਪੰਚਕੂਲਾ ਤੇ ਆਪਾਂ ਪਹੁੰਚੇ ਅੱਜ ਪੰਚਕੂਲੇ ਹਰਿਆਣੇ ਦੇ ਵਿੱਚ।
ਲਓ ਵੀ, ਇਹ ਤੀ ਮੇਲੇ ਦੇ ਰੰਗ ਸਰਸ ਮੇਲੇ ਦੇ। ਤੇ ਇਹਦੇ ਵਿੱਚ ਨਾ ਬਹੁਤ ਸਮਾਨ ਹੱਥੀਂ ਤਿਆਰ ਕੀਤਾ ਹੁੰਦਾ, ਜਿਹੜਾ ਕਿ ਹੈਂਡਮੇਡ ਬਹੁਤ ਸਮਾਨ ਤੁਹਾਨੂੰ ਹੱਥੀਂ ਤਿਆਰ ਕੀਤਾ ਮਿਲ ਜੂ। ਤੇ ਆਹ ਦੇਖੋ ਜਿਵੇਂ ਹੈ ਨਾ ਕੱਪ ਵਗੈਰਾ ਹੋ ਗਏ, ਤੇ ਬਾਕੀ ਆਹ ਦੇਖੋ ਇੱਧਰ। ਲਓ ਵੀ, ਐਵੇਂ ਦਾ ਤੁਹਾਨੂੰ ਬਹੁਤ ਸਾਰਾ ਸਮਾਨ ਮਿਲ ਜੂ। ਤੇ ਆਹ ਅੱਗੇ ਆ ਗਏ। ਲਓ ਵੀ, ਆਹ ਆਪਣੇ ਮੈਟ ਆ ਗਏ। ਹੂੰ ਤੇ ਆਹ ਮੈਟ ਆ ਗਏ। ਮੈਟ ਨੇ ਵੀ ਮੈਟ क्या प्राइस है इनका? है दो सौ पचास। ਲਓ ਵੀ, ਦੋ ਸੌ ਪੰਜਾਹ। ਤੇ ਬਹੁਤ ਤੁਹਾਨੂੰ ਜਿਹੜਾ ਸਮਾਨ ਇੱਥੇ ਨਾ ਹੱਥੀਂ ਤਿਆਰ ਕੀਤਾ ਹੋਇਆ ਮਿਲ ਜੂ। ਲਓ ਵੀ, ਤੇ ਆਹ ਐਵੇਂ ਮੱਗ ਹੋ ਗਏ ਹਨਾ, ਤੇ ਇਹ ਚੀਨੀ ਤੇ ਮਿੱਟੀ ਦਾ ਬਣਦਾ ਹੁੰਦਾ ਇਹ। ਤੇ ਆਪਾਂ ਤਕਰੀਬਨ ਕਈ ਮੇਲੇ, ਸਰਸ ਮੇਲੇ ਜਾਂ ਤਕਰੀਬਨ ਮੇਲੇ ਕਈ ਦੇਖ ਲਏ, ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਕਿਹੜਾ ਸਮਾਨ ਕਾਹਦਾ ਬਣਦਾ। ਲਓ ਵੀ, ਤੇ ਕੱਪੜੇ ਵੀ ਤੁਹਾਨੂੰ ਮਿਲ ਜਾਣਗੇ, ਜਿਵੇਂ ਆਹ ਪਏ ਨੇ ਹਨਾ। ਤੇ ਆਪਾਂ ਚੱਲਦੇ ਹਾਂ ਇੱਧਰ ਪਹਿਲਾਂ, ਬਾਕੀ ਆਹ ਇੱਧਰ ਦੇਖੋ। ਲਓ ਵੀ, ਲਓ ਵੀ, ਐਵੇਂ ਦਾ ਸਾਰਾ ਇਹ ਮੇਲਾ ਹੁੰਦਾ ਸਰਸ ਮੇਲਾ। ਤੇ ਆਹ ਆ ਗਏ ਸੂਟ, ਆ ਗਏ ਬਈ ਸੂਟ,
सूट है साड़ी है, सूट मिल पंद्रह सौ स्टार्टिंग है।
साड़ी है। क्या प्राइस है? अच्छा, पंद्रह सौ। कहाँ से आए आप?
यूपी से।
यूपी से। एक ये साड़ी है?
जी ये साड़ी है, ये लगे सूट है।
अच्छा अच्छा, सूट आ गया। ਲਓ ਵੀ, ਆਹ ਸੂਟ ਆ ਗਏ। ਸੂਟ ਪੰਦਰਾਂ ਸੌ ਤੋਂ, ਸਾੜੀ ਕਿੰਨੇ ਤੋਂ? ਸਾੜੀ
पंद्रह सौ की साड़ी है, अठारह सौ का सूट है।
ਅਠਾਰਾਂ ਸੌ ਦਾ ਸੂਟ ਹੈ। ਲਓ ਵੀ, ਤੇ ਤੁਹਾਨੂੰ ਐਵੇਂ ਸਾਰਾ ਦੇਖਣ ਨੂੰ ਮਿਲ ਜੂ।
તમારું ગામ તો છે ને ગામડું છે, કોળીનું ગામ છે, તો એ સમજ્યા બધા સપોર્ટમાં જ કરે છે.
ਤੇ ਆਹ ਗਲਾਫ ਆ ਗਿਆ ਨਾ।
हमारे
જ્યાં અત્યારે અમારું હાજુ ગામ થયું ને એ બહુ વાયરલ.
ਲਓ ਵੀ, ਚਾਦਰ ਆਈ ਬਈ, ਚਾਦਰ,
सर बेडशीट आएगी आपकी सेवन फिफ्टी की।
ਅੱਛਾ ਬੈੱਡ ਸ਼ੀਟ।
हाँ जी, कॉटन में आएगी।
ਲਓ ਵੀ, ठीक है,
बेड कवर मिल जाएगी, बेडशीट मिल जाएगी आपको, कंफर्टर वगैरह मिल जाएंगे, कंप्लीट सेट मिल जाएगा।
ओके ओके। क्या प्राइस रह जाता है इनका?
अलग अलग प्राइस होते हैं सर। बेड कवर जैसे हमारे पास स्टार्टिंग पंद्रह सौ से है, बेडशीट हमारी स्टार्टिंग सेवन फिफ्टी से है।
पंद्रह सौ। ठीक है, ठीक,
कंप्लीट सेट अगर मलमल कॉटन वगैरह में लेते हो तो वो आपको पच्चीस सौ, पैंतीस सौ, तीन हज़ार ऐसे कुछ मिलता है।
ओके ओके, ਠੀਕ ਹੈ, ਠੀਕ ਹੈ। ਲਓ ਵੀ, ਤੇ ਅੱਗੇ ਸੂਟ ਆ ਗਏ ਹੈ ਨਾ। ਲਓ ਵੀ, ਸਾਰੇ ਤੁਹਾਨੂੰ ਸੂਟ ਮਿਲ ਜਾਣਗੇ। ਤੇ ਸੂਟ ਹੈ ਭਈਆ, ਸੂਟ ਇਹ ਸ਼ਾਲ ਹੈ ਜੀ, ਸ਼ਾਲ।
ਸ਼ਾਲ ਹੈ।
ਓਕੇ ਓਕੇ, ਲਓ ਵੀ। ਤੇ ਕੱਪੜਾ ਬਹੁਤ ਜ਼ਿਆਦਾ ਹੈ ਨਾ ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਆ ਗਏ ਬੈਗ, ਤੇ ਹੱਥੀਂ ਤਿਆਰ ਕੀਤੇ ਹੁੰਦੇ ਨੇ ਸਾਰੇ ਇਹ। ਜਿਹੜਾ ਸਾਰਾ ਸਮਾਨ ਹੁੰਦਾ ਹੱਥਾਂ ਨਾਲ, ਮਤਲਬ ਹੈਂਡਮੇਡ ਹੁੰਦਾ ਸਾਰਾ। ਜਿਹੜਾ ਤੁਸੀਂ ਇਹ ਸਾਰਾ ਦੇਖ ਰਹੇ ਹੋ, ਇਹ ਹੈਂਡਮੇਡ ਆ ਜੀ ਸਾਰਾ। ਲਓ ਜੀ, ये सब हैंडमेड होता होता ना?
हाँ जी।
ओके, क्या प्राइस रह जाता इनका?
इसका वन हंड्रेड।
One hundred, okay.
हाँ जी।
ਲਓ ਵੀ, ਤੇ ਆਹ ਬੈੱਡ ਸ਼ੀਟਾਂ ਆ ਗਈਆਂ ਜਿਵੇਂ, ਹੈ ਨਾ। ਲਓ ਵੀ, ਸੂਟ ਆ ਗਏ, ਕੁੜਤੀਆਂ ਆ ਗਈਆਂ। ਤੇ ਬਾਕੀ ਇੱਧਰ ਵੀ ਦੇਖੋ ਸਾਰਾ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਅੱਗੇ ਆ ਗਈ ਜੁੱਤੀ। ਲਓ ਵੀ, ਪੰਜਾਬੀ ਜੁੱਤੀ। ਤੇ ਇੱਧਰ ਆ ਗਈ ਚੱਪਲ, ਸੈਂਡਲ। ਬਾਕੀ ਆ ਗਏ ਸੂਟ, ਤੇ ਆਹ ਸਾਰੇ ਸੂਟ ਆ ਗਏ ਜੀ। ਸੂਟ ਆ ਗਏ ਬਈ, ਸੂਟ। ਓਕੇ, क्या प्राइस रह जाता इनका? ਬਾਰਾਂ ਸੌ ਜੀ। ਲਓ ਵੀ,
ਐਨੀ ਵਨ ਪੀਸ
ਓਕੇ। ਲਓ ਵੀ, ਬਾਰਾਂ ਸੌ ਦਾ ਕੋਈ ਵੀ ਲੈ ਲਓ, ਬਾਈ ਉਹਨੀ ਕਹਿੰਦੇ ਜਿਹੜਾ ਮਰਜ਼ੀ। ਤੇ ਐਵੇਂ ਦਾ
ਪੱਚੀ ਸੌ, ਤਿੰਨ ਤਿੰਨ ਹਜ਼ਾਰ ਦਾ ਸੈੱਟ ਹੈ ਜੀ, ਬਾਰਾਂ ਸੌ ਰੁਪਏ ਲਗਾਇਆ ਭਾਈ।
ਠੀਕ ਹੈ ਜੀ।
ਹਾਂਜੀ।
ਲਓ ਜੀ, ਲਓ ਜੀ, ਪਰਸ ਹੈ ਬਈ ਇਹ ਪਰਸ।
बारह सौ।
ਲਓ ਜੀ, ਕਿੰਨੇ, ਕਿਆ ਪ੍ਰਾਈਸ? ਬਾਰਾਂ ਸੌ। ਲਓ ਜੀ,
हाँ तो आ जाओ, माल लेके आ जाओ साथ में।
ਐਵੇਂ ਦੇ ਪਰਸ ਮਿਲ ਜਾਣਗੇ ਤੁਹਾਨੂੰ। ਲਓ ਵੀ,
पाँच सौ नहीं, तीन सौ का लिख दो आप।
ਤੇ ਸਾਰਾ। ਲਓ ਵੀ,
मोती तो उधर ही पड़े, देख लूंगा। और
ਬਾਕੀ ਇੱਧਰ ਦਿਖਾਉਣੇ ਆ ਤੁਹਾਨੂੰ। ਲਓ ਵੀ, साड़ी है भैया, साड़ी।
साड़ी सूट सब।
अच्छा अच्छा, क्या प्राइस है इसका?
किसका?
इसका
ये बाईस सौ।
ਬਾਈ ਸੌ। ਓਕੇ। ਲਓ ਵੀ, ਆ ਆ ਗਿਆ ਬਈ। ਆ ਕਣਕ ਦੀ ਬੱਲੀ ਤੋਂ ਤਿਆਰ ਕੀਤਾ ਹੈ ਨਾ। ਹੂੰ, ਆ ਕਣਕ ਦੀ ਬੱਲੀ ਤੋਂ ਤਿਆਰ ਕੀਤਾ ਹੈ ਬਾਈ ਨਾ,
ਹੈਂਡਮੇਡ ਜੇ ਸਰ।
ਹੈਂਡਮੇਡ ਹੈ ਸਭ। ਲਓ ਵੀ, ਸਾਰਾ ਹੈਂਡਮੇਡ ਆ ਬਾਈ ਕੋਲੇ। ਤੇ ਆਪਾਂ ਸਿੱਟ ਦਿੰਨੇ ਨਾ, ਬਾਈ ਉਹਨੇ ਦੇਖ ਲਓ ਫਿਰ। ਲਓ ਵੀ, ਤੇ ਇੱਧਰ ਫਲਾਵਰ।
कौन सी?
ये चार सौ रुपये। यह हाथों से बनाई थी मक्की के
ਲਓ ਜੀ, ਪੇਂਟ ਕੀਤਾ ਹੋਇਆ।
अच्छा है जी।
ਇਹਦਾ ਕੀ ਪ੍ਰਾਈਸ ਹੈ ਵੀਰੇ? ਕਿਆ ਪ੍ਰਾਈਸ ਹੈ ਇਸਕਾ?
इसका जी ये दो सौ रुपये।
ਹਾਂਜੀ, ਦੋ ਸੌ ਰੁਪਏ। ਓਕੇ। ਲਓ ਵੀ, ਅਤੇ ਮੇਲਾ ਤਾਂ ਬਹੁਤ ਵੱਡਾ ਹੁੰਦਾ ਇਹ, ਅਤੇ ਐਵੇਂ ਦੀਆਂ ਸਾਰੀਆਂ ਇੱਥੇ ਸਟਾਲਜ਼ ਲੱਗੀਆਂ ਹੁੰਦੀਆਂ ਨੇ, ਜਿਵੇਂ ਤੁਹਾਨੂੰ ਦਿਖਾਈਆਂ ਨੇ ਆਪਾਂ। ਲਓ ਵੀ, ਅਤੇ ਅਚਾਰ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ। ਬਾਕੀ ਇੱਧਰ ਚੂੜੀਆਂ। ਲਓ ਵੀ, ਅਤੇ ਅੱਗੇ ਫੇਰ ਆ ਗਏ ਪਰਸ। ਲਓ ਜੀ, ਅਤੇ ਇੱਧਰ ਆ ਗਿਆ ਹੈ ਨਾ ਬੈਗ ਵਗੈਰਾ। ਲਓ ਵੀ, ਅਤੇ ਅਚਾਰ ਆ ਗਈ, ਅਚਾਰ।
हाँ जी, अचार है जी, इधर से पाए हुए अचार है।
ਓਕੇ ਓਕੇ ਜੀ,
ये आम का जी, ये आम, ये करेला जी, ये आम है, ये हींग है, ये मीठा नींबू है।
ਠੀਕ ਹੈ ਜੀ। ਓਕੇ ਜੀ। ਮਿੱਠਾ ਨਿੰਬੂ, ਠੀਕ ਹੈ ਜੀ।
हाँ जी, ये नींबू था, सस्ता नींबू है।
ਓਕੇ ਜੀ।
ये फिर आम है, ये पतरंगा पानी पत्ता,
ਠੀਕ ਹੈ ਜੀ।
ये दादरों का जी, ये मिर्ची है तुलसी, ये मिर्ची है जी, आंवला, लाल मिर्च है जी, मुरब्बा,
ਠੀਕ ਹੈ ਜੀ। ਠੀਕ ਹੈ ਜੀ, ਠੀਕ। क्या रेट है इनका वैसे? क्या प्राइस है इनका?
मुरब्बा जी अस्सी रुपये, ओ तीन सौ रुपये का डिब्बा किलो जी।
ਠੀਕ, ਤਿੰਨ ਸੌ ਰੁਪਏ ਡੱਬਾ ਕਿੱਲੋ।
हाँ जी, ये दो सौ रुपये किलो है जी।
ਠੀਕ ਹੈ ਜੀ। ਠੀਕ ਹੈ ਜੀ।
तीन का मीठा आम तीन सौ रुपये किलो है।
ਠੀਕ ਹੈ ਜੀ।
हाँ जी।
ਲਓ ਜੀ, ਇਹ ਆ ਗਏ ਭਾਈ। ਲਓ ਜੀ, ਅਤੇ ਆਹ ਆ ਗਿਆ ਅੱਗੇ ਹੈ ਨਾ, ਜਿਵੇਂ ਸਾੜੀਆਂ, ਸੂਟ ਅਤੇ ਬਹੁਤ ਸਾਰੀ ਕੱਪੜੇ ਦੀ ਆਪਾਂ ਗੱਲ ਕਰੀਏ, ਤੁਹਾਨੂੰ ਕਲੈਕਸ਼ਨ ਬਹੁਤ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਅਤੇ ਆਹ ਪਏ ਨੇ ਜਿਵੇਂ ਹੈ ਨਾ। ਲਓ ਜੀ, ਸੂਟ ਹੈ ਭਈਆ, ਸੂਟ ਹੈ।
हाँ,
ਲਓ ਜੀ, ਕਿਆ ਪ੍ਰਾਈਸ ਹੈ ਇਸਕਾ?
ਬਾਰਾਂ ਸੌ ਰੁਪਏ।
ਬਾਰਾਂ ਸੌ। ਲਓ ਜੀ, ਲਓ ਵੀ, ਅੱਗੇ ਤੁਹਾਨੂੰ ਐਵੇਂ ਦੀਆਂ ਦਰੀਆਂ ਵਰਗੀਆਂ ਚਟਾਈਆਂ ਮਿਲ ਜਾਣਗੀਆਂ ਨਾ। ਕਿਆ ਰੇਟ ਹੈ ਜੀ ਇਸਕਾ? ਡੇਢ ਸੌ ਦਾ ਜੀ। ਲਓ ਵੀ, ਸਾਰਾ। ਅਤੇ ਆਹ ਦੇਖੋ। ਲਓ ਵੀ, ਤੇ ਕਲੈਕਸ਼ਨ ਕੱਪੜੇ ਦੀ ਬਹੁਤ ਜ਼ਿਆਦਾ ਮਿਲ ਜੂ ਜਿਵੇਂ ਆਪਾਂ ਗੱਲ ਕਰੀਏ। ਤੇ ਆਹ ਪਏ ਨੇ ਜਿਵੇਂ ਹੈ ਨਾ। ਲਓ ਵੀ, ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਕੋਟੀਆਂ ਦਿਖਾਉਂਦੇ ਆ ਤੁਹਾਨੂੰ। ਲਓ ਵੀ ਦੇਖੋ, ਤੇ ਸਾਰੀਆਂ ਹੈਂਡਮੇਡ ਨੇ ਜੀ। ਤੇ ਉਰੇ ਹੈ ਨਹੀਂ ਕੋਈ, ਨਹੀਂ ਆਪਾਂ ਪਤਾ ਕਰ ਲੈਂਦੇ। ਅੱਗੇ ਸੂਟ ਆ ਗਏ। ਲਓ ਜੀ, ਐਵੇਂ ਦੇ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ। ਤੇ ਬਹੁਤ ਸਾਰੀ ਕਲੈਕਸ਼ਨ ਜਿਹੜੀ ਪਈ ਆ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਬਾਕੀ ਅਚਾਰ ਹੋ ਗਏ ਜਿਵੇਂ ਹੈ ਨਾ। ਲਓ ਵੀ, ਤੇ ਆਹ ਵੀ ਸਾਰਾ ਹੈਂਡਮੇਡ ਆ ਜੀ। ਲਓ ਵੀ ਦੇਖੋ, ਤੇ ਆਹ ਅਚਾਰ ਅੱਗੇ। ਲਓ ਵੀ, ਤੇ ਆਹ ਆ ਗਿਆ ਆਪਣਾ ਡੇਲੀ ਘਰੇ ਯੂਜ਼ ਹੋਣ ਵਾਲਾ ਸਮਾਨ, ਜਿਵੇਂ ਹੈ ਨਾ ਰਸੋਈ ਦਾ ਲਾ ਲਓ ਜਾਂ ਆਪਣਾ ਹੋਰ ਲਾ ਲਓ ਹੈ ਨਾ, ਉਹ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ। ਜਿਵੇਂ ਆਹ ਦੇਖੋ ਇੱਧਰ ਸਾਰਾ, ਇਹ ਸਾਰਾ ਲੱਕੜ ਦਾ ਆ ਗਿਆ ਜੀ। ਤੇ ਜਿਵੇਂ ਆਹ ਇੱਧਰ ਦੇਖੋ ਹੈ ਨਾ। ਲਓ ਵੀ, ਤੇ ਜਿਵੇਂ ਆਹ ਦੇਖੋ ਇੱਧਰ ਹੈ ਨਾ। ਲਓ ਵੀ, ਅੱਗੇ ਆ ਗਏ ਕੁੜਤੀਆਂ। ਲਓ ਵੀ, ਲੇਡੀ ਦੇ ਤੁਹਾਨੂੰ ਕਲੈਕਸ਼ਨ ਨਾ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜੂ ਲੇਡੀ ਦੀ। ਲਓ ਵੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਸਾੜੀ ਹੈ ਜੀ, ਸਾੜੀ। ਓਕੇ, ਠੀਕ ਹੈ ਜੀ। ਆਹ ਇੱਧਰ ਸੂਟ ਪਏ ਨੇ ਤੇ ਆਹ ਇੱਧਰ ਸਾੜੀ। ਕਿਹੜਾ ਕੱਪੜਾ ਹੁੰਦਾ ਜੀ ਇਹ?
बनारस।
ਬਨਾਰਸ। ਕਿਆ ਪ੍ਰਾਈਸ ਹੈ ਇਸਕਾ? ਅਠਾਰਾਂ। ਓਕੇ। ਲਓ ਵੀ, ਤੇ ਐਵੇਂ ਦਾ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਜਿਹੜੀ ਕੱਪੜੇ ਦੀ ਉਹ ਦੇਖਣ ਨੂੰ ਮਿਲ ਜੂਗੀ ਹੈ ਨਾ।
ठीक है सर, कुर्ते सेट वगैरह दिखाएं कुछ, कुर्ते सेट जैकेट वगैरह।
ਹੈ ਜੀ। ਲਓ ਵੀ, ਕੁੜਤੇ ਦੇਖੋ। ਕਿਤਨੇ ਸਟਾਰਟ ਹੋ ਜਾਤਾ ਹੈ ਕੁੜਤਾ ਜੀ?
सर ये फाइव हंड्रेड से स्टार्टिंग
ਫਾਈਵ ਹੰਡਰਡ। ਓਕੇ। ਲਓ ਵੀ, ਤੇ ਬਾਕੀ ਆਹ ਦੇਖੋ ਸਾਰਾ ਨਾ। ਓਕੇ, ਤੇ ਇਹ ਸੂਟ ਆ ਗਈ ਜੀ ਇਹ।
जी, सूट साड़ी।
ਲਓ ਵੀ, ਸੂਟ ਤੇ ਸਾੜੀ। ਤੇ ਬਾਕੀ ਜਿਵੇਂ ਉਹ ਸੂਟ ਪਏ ਨੇ ਹਨਾ। ਲਓ ਵੀ, ਲਓ ਵੀ, ਤੇ ਇੱਧਰ ਦਿਖਾਉਂਦੇ ਆ ਤੁਹਾਨੂੰ। ਤੇ ਕੱਪੜੇ ਦਾ ਬਹੁਤ ਜ਼ਿਆਦਾ ਹੈ ਜੀ, ਕੱਪੜੇ ਦੀ ਕਲੈਕਸ਼ਨ ਬਹੁਤ ਜ਼ਿਆਦਾ। ਇੱਧਰ ਜਵੈਲਰੀ ਵਗੈਰਾ ਆ ਗਈ ਹੈ ਨਾ, ਲੇਡੀਜ਼ ਦੀ ਜਵੈਲਰੀ ਸਾਰੀ ਤੁਹਾਨੂੰ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਆਹ ਸਾਰੀ ਜਵੈਲਰੀ ਪਈ ਆ।
ਲਓ ਵੀ ਆਹ ਜਿਹੜੇ ਤੁਹਾਨੂੰ ਭਾਂਡੇ ਦਿਖ ਰਹੇ ਆ ਸਾਰੇ ਮਿੱਟੀ ਦੇ ਬਣੇ ਹੁੰਦੇ ਆ ਤੇ ਸਾਰੇ ਹੈਂਡਮੇਡ ਹੁੰਦੇ ਆ ਇਹ, ਮਤਲਬ ਕਿ ਹੱਥ ਨਾਲ ਤਿਆਰ ਕੀਤੇ ਹੁੰਦੇ ਆ ਇਹ। ਲਓ ਵੀ ਆਹ ਦੇਖੋ, ਤੇ ਇਹ ਸਾਰੀ ਜਿਹੜੀ ਚੀਜ਼ ਹੈ ਹੱਥੀਂ ਤਿਆਰ ਕੀਤੀ ਹੋਈ ਆ ਤੇ ਮਿੱਟੀ ਦੀ ਆ। इसको पॉलिश करते हैं, पॉलिश जी आप क्या अच्छा वो सूखकर ऐसी हो जाती है जो शाइनिंग आती है इसकी फिर
मिट्टी चिकनी होती है वो। ये पकाने से आते हैं।
पकाने से। ओके ओके, ਲਓ ਵੀ ਪਕਾਉਂਦੇ ਨੇ ਫਿਰ ਇਹਨੂੰ। ਠੀਕ ਆ ਠੀਕ ਆ, ਓਕੇ। ਲਓ ਵੀ जैसे इसका क्या प्राइस है?
डेढ़ सौ रुपया भैया।
डेढ़ सौ। लो भी आप बोतल आ गई है ना, इसका क्या प्राइस है?
दो सौ रुपया।
दो सौ। ਲਓ ਵੀ ਦੇ ਤੇ ਬਾਕੀ ਅੱਗੇ ਆ ਗਏ ਭਾਂਡੇ ਹੋਰ ਨਾ। ਲਓ ਵੀ ਤੇ ਐਵੇਂ ਦਾ ਸਾਰਾ ਇਹ Saras mela ਜੀ, ਜਿਹੜਾ ਕਿ ਪੰਚਕੂਲੇ 'ਚ ਲੱਗਿਆ ਹੋਇਆ। ਬਾਕੀ ਆ ਇੱਧਰ ਪਰਸ ਵਗੈਰਾ ਦੇਖੋ ਹਨਾ, ਤੇ ਇੱਧਰ ਕੈਪ ਵਗੈਰਾ। ਲਓ ਵੀ ਜਰਾਬਾਂ ਹਨਾ, ਟੋਪੀਆਂ, ਬੈਗ ਤੁਹਾਨੂੰ ਸਾਰਾ ਇੱਥੇ ਦੇਖਣ ਨੂੰ ਮਿਲ ਜੂ। ਲਓ ਵੀ ਤੇ ਆਹ ਆ ਗਈ ਅੱਗੇ ਜਵੈਲਰੀ ਵਗੈਰਾ ਹਨਾ ਜਿਵੇਂ। ਲਓ ਵੀ ਇਹ ਸਾਰੀ ਜਵੈਲਰੀ ਆ ਗਈ। ਤੇ ਲਓ ਤੇ ਆਹ ਵੀ ਅੱਗੇ ਜਵੈਲਰੀ ਆ ਗਈ। ਤੇ ਅੱਗੇ ਆ ਗਏ ਸੂਟ। ਤੇ ਆਹ ਇੱਧਰ ਪਏ ਨੇ ਪਰਸ। ਲਓ ਵੀ ਪਰਸ ਪਏ ਨੇ ਜੀ। ਤੇ ਐਵੇਂ ਦੇ ਤੁਹਾਨੂੰ ਸਾਰੇ ਪਰਸ ਮਿਲ ਜਾਣਗੇ।
बैकग्राउंड थोड़ा मेरा मत लीजिएगा।
Okay okay. ਲਓ ਵੀ ਆਹ ਸਾਰੇ ਜਿਹੜੇ ਪਰਸ ਨੇ ਸਾਰਾ ਹੱਥੀਂ ਤਿਆਰ ਕੀਤੇ ਹੁੰਦੇ ਆ, ਜਿਵੇਂ ਆਹ ਲਾ ਲਓ ਨਾ, ਇਹ ਸਾਰਾ ਹੈਂਡਮੇਡ ਤਿਆਰ ਹੁੰਦਾ ਤੇ ਸਾਰਾ ਇਹ ਹੱਥੀਂ ਤਿਆਰ ਕਰਦੇ ਆ। ਤੇ ਤੁਹਾਨੂੰ ਇੱਧਰ ਵੀ ਦਿਖਾ ਦਈਏ। ਤੇ ਜਿਵੇਂ ਆਹ ਇਹ ਸਭ ਹੈਂਡਮੇਡ ਹੈ ਨਾ ਜੀ, ਤੇ ਆਹ ਸਾਰਾ ਹੈਂਡਮੇਡ ਆ ਜੀ।
हाँ जी सर, सभी हैंडमेड है, खुद की मैन्युफैक्चरिंग है।
ਓਕੇ ਜੀ।
सर ये रनर वगैरह
ਲਓ ਜੀ ਤੇ ਆਹ ਬੈਗ ਸਾਰਾ ਇਹ ਸਾਰਾ ਹੱਥੀਂ ਤਿਆਰ ਕਰਦੇ ਨੇ। ਲਓ ਜੀ
ये कुशन कवर है,
ਓਕੇ ਜੀ। ਲਓ ਜੀ क्या ਪ੍ਰਾਈਸ ਹੈ ਇਸਕਾ ਜੀ?
सेवन फिफ्टी के फाइव है, अगर लेते हैं तो कुछ डिस्काउंट कर देते हैं।
ਠੀਕ ਹੈ ਠੀਕ ਹੈ, ਓਕੇ।
ਲਓ ਵੀ, ਤੇ ਆਹ ਵੀ ਬਈ ਸਾਰਾ ਹੱਥੀਂ ਤਿਆਰ ਕੀਤਾ ਹੋਇਆ। ਲਓ ਜੀ, ਤੇ ਜਿਵੇਂ ਆਹ ਟਾਈਮ ਪੀਸ ਆ ਗਿਆ ਨਾ। ਲਓ, ਤੇ ਇੱਧਰ ਸ਼ਹਿਦ ਆ ਗਿਆ, ਤੇ ਆਹ ਬੈਗ ਆ ਗਿਆ ਇੱਧਰ ਜਿਵੇਂ ਨਾ। ਤੇ ਕੱਪੜਾ ਤਾਂ ਬਹੁਤ ਜ਼ਿਆਦਾ ਹੈ ਜੀ, ਕੱਪੜਾ ਤੁਹਾਨੂੰ ਜਿੰਨਾ ਆਪਾਂ ਦਿਖਾ ਦਾਂਗੇ ਉਨਾ ਥੋੜ੍ਹਾ। ਤੇ ਜਿਵੇਂ ਆਹ ਪਏ ਨੇ ਹਨਾ। ਲਓ ਜੀ, ਲਓ ਜੀ, ਤੇ ਆਹ ਆ ਗਏ ਹਨਾ। ਲੇਡੀ ਦਾ ਤੁਹਾਨੂੰ ਕੱਪੜਾ ਬਹੁਤ ਜ਼ਿਆਦਾ ਮਿਲ ਜੂ ਦੇਖਣ ਨੂੰ। ਤੇ ਬਾਕੀ ਇੱਧਰ ਬਾਕੀ ਝੂਲੇ ਵਗੈਰਾ ਵੀ ਲੱਗੇ ਹੋਏ ਇੱਧਰ। ਇੱਧਰ ਆ ਗਿਆ ਫੂਡ ਕੋਰਟ ਜਿਵੇਂ ਆਹ ਦੇਖੋ। ਤੇ ਛੱਬੀ ਨਵੰਬਰ ਤੱਕ ਆ ਜੀ ਮੇਲਾ ਇਹ। ਲਓ ਜੀ, ਤੇ ਇੱਧਰ ਆ ਗਿਆ ਜਿਵੇਂ ਉਹ ਕਿਸ਼ਤੀ ਹੋ ਗਈ, ਉਹ ਟ੍ਰੇਨ ਜੀ ਹੋ ਗਈ, ਤੇ ਆਹ ਬੱਚਿਆਂ ਦੀ ਖੇਡਾਂ ਕੁਛ ਨਾ, ਐਵੇਂ ਤੁਹਾਨੂੰ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ। ਲਓ, ਤੇ ਇਹ ਸ਼ਾਮ ਨੂੰ ਚੱਲਦੇ ਹੋਣਗੇ ਮੈਨੂੰ ਲੱਗਦਾ ਨਾ। ਹੂੰ ਤੇ ਆਹ ਗੇਮਾਂ ਵਗੈਰਾ ਇੱਦਾਂ ਦੀਆਂ। ਤੇ ਇੱਧਰ ਤੁਹਾਨੂੰ ਫੂਡ ਕੋਰਟ ਦਿਖਾ ਦਿੰਦੇ ਆਪਾਂ। ਲਓ, ਤੇ ਇਹ ਸਾਰਾ ਫੂਡ ਕੋਰਟ ਆ ਗਿਆ ਜੀ। ਤੇ ਜਿਵੇਂ ਤੁਸੀਂ ਪੜ੍ਹ ਸਕਦੇ ਹੋ ਨਾ। ਲਓ ਜੀ, ਲਓ ਜੀ, ਤੇ ਆਪਣਾ ਰਾਜਸਥਾਨੀ, ਅਪਣਾਓ ਰਾਜਸਥਾਨੀ। ਲਓ ਜੀ, ਰਾਜਸਥਾਨੀ ਤੁਹਾਨੂੰ ਫੂਡ ਦਿਖਾ ਦਈਏ ਸਾਰਾ ਨਾ। ਤੇ ਆਹ ਦੇਖੋ, ਲਓ ਜੀ, ਤੇ ਆਹ ਦੇਖੋ ਨਾ, ਐਵੇਂ ਤੁਹਾਨੂੰ ਬਹੁਤ ਸਾਰਾ ਫੂਡ ਅਲੱਗ-ਅਲੱਗ ਸਟੇਟ ਦਾ ਜਿਹੜਾ ਉਹ ਦੇਖਣ ਨੂੰ ਮਿਲ ਜੂਗਾ। ਤੇ ਪੰਜਾਬ ਦਾ ਦੇਖਦੇ ਵੀ ਹੈਗਾ ਸਰਸੋਂ ਕਾ ਸਾਗ, ਮੱਕੀ ਦੀ ਰੋਟੀ। ਲਓ ਜੀ, ਆਹ ਦੇਖੋ ਸਾਰਾ। ਲਓ ਜੀ, ਆਹ ਆ ਗਿਆ, ਪਰ ਹੈਗਾ ਇਹ ਹਰਿਆਣੇ ਦਾ ਸਾਗ ਆ ਗਿਆ। ਲਓ ਜੀ, ਤੇ ਐਵੇਂ ਸਾਰਾ ਫੂਡ ਕੋਰਟ ਆ ਜੀ ਇਹ। ਲਓ ਵੀ, ਇਹ ਤੀ Saras mela ਜਿਹੜਾ ਕਿ ਪੰਚਕੂਲੇ ਲੱਗਿਆ ਹੋਇਆ। ਤੇ ਐਵੇਂ ਦੀਆਂ ਤੁਹਾਨੂੰ ਇੱਥੇ ਸਟਾਲਾਂ ਦੇਖਣ ਨੂੰ ਮਿਲ ਜਾਣਗੀਆਂ ਜਿਵੇਂ ਤੁਸੀਂ ਦੇਖ ਰਹੇ ਹੋ। ਲਓ ਵੀ, ਤੇ ਐਵੇਂ ਹੁੰਦੀਆਂ ਸਟਾਲਾਂ ਸਰਸ ਮੇਲੇ ਦੇ ਵਿੱਚ, ਤੇ ਜ਼ਿਆਦਾ ਹੈਂਡਮੇਡ ਦਾ ਸਮਾਨ ਹੁੰਦਾ, ਹੱਥੀਂ ਤਿਆਰ ਕੀਤਾ ਸਮਾਨ ਹੁੰਦਾ ਸਾਰਾ। ਲਓ ਵੀ ਆਪਾਂ ਪਹੁੰਚੇ ਹੋਏ ਹਾਂ ਸਰਸ ਮੇਲੇ ਤੇ ਪੰਚਕੂਲੇ, ਤੇ ਆਪਾਂ ਖਾ ਰਹੇ ਹਾਂ ਮੱਕੀ ਰੋਟੀ ਨਾਲ ਸਾਗ। ਆਪਾਂ ਟੇਸਟ ਹੀ ਦੇਖਣਾ ਸੀ ਕਿਵੇਂ ਦਾ ਆ। ਦਿਖਾ ਦੀ ਮਾੜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਨੂੰ ਦਿਖਾ ਦੇ ਮਾੜਾ ਜਿਹਾ। ਆਹ ਸਾਗ ਆ ਤੇ ਆਪਾਂ ਨੂੰ ਇਹ ਥਾਲੀ ਮਿਲੀ ਆ ਸੌ ਰੁਪਏ ਵਿੱਚ, ਚਾਰ ਮੱਕੀ ਦੀਆਂ ਰੋਟੀਆਂ ਨਾਲ ਸਾਗ। ਨਹੀਂ, ਵਧੀਆ ਟੇਸਟੀ ਆ।